ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ। ਗੁਰੂ ਸਾਹਿਬ ਦੇ ਉਪਦੇਸ਼ ਤੇ ਹੀ ਚੱਲਾਂਗੇ ਤਾਂ ਹੀ ਮਾਨਵਤਾ ਦਾ ਕਲਿਆਣ ਹੈ। ਅੱਜ ਦੇ ਸਮੇਂ 'ਚ ਬਹੁਤ ਜ਼ਰੂਰਤ ਹੈ ਸਾਂਝੀਵਾਲਤਾ ਦੀ, ਜਿਨ੍ਹਾਂ ਕਰਕੇ ਗੁਰੂ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ। ਅਸੀਂ ਚਾਹਾਂਗੇ ਸਾਰੇ ਮਿਲ ਕੇ ਹੀ ਰਵਾਂਗੇ ਤਾਂ ਹੀ ਸਾਡਾ ਬੇੜਾ ਪਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਆਤਿਸ਼ਬਾਜ਼ੀ ਦੇਖੋ ਜੀ, ਇੱਕ ਰੌਣਕ ਹੈਗੀ ਹੈ।
ਆਤਿਸ਼ਬਾਜ਼ੀ ਦਾ ਨਜ਼ਾਰਾ ਕਿਸ ਤਰੀਕੇ ਦਾ?
ਇਸ ਨੂੰ ਅਸੀਂ ਭਾਵੇਂ ਰੰਗ ਤਮਾਸ਼ਾ ਦੇਖੀਏ, ਭਾਵੇਂ ਕੁਝ ਵੀ ਦੇਖੀਏ, ਇੱਕ ਗੁਰੂ ਸਾਹਿਬ ਦੇ ਪ੍ਰਤੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਇਹ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਤੇ ਸਾਡੇ ਖਾਸ ਕਰਕੇ ਦਿੱਲੀ ਵਾਲਿਆਂ ਵਾਸਤੇ ਤੇ ਇਹ ਬਹੁਤ ਵੱਡੀ ਜਗ੍ਹਾ ਹੈ ਜਿੱਥੇ ਕਿ ਸਾਨੂੰ ਆਤਿਸ਼ਬਾਜ਼ੀ ਦੇਖਣ ਨੂੰ ਵੀ ਮਿਲਦੀ ਹੈ। ਤੇ ਸਿੱਖੀ ਦਾ ਧੁਰਾ ਹੋਣ ਕਰਕੇ ਅਸੀਂ ਇੱਥੇ ਸਾਰੇ ਨਤਮਸਤਕ ਹੋਣ ਆਉਂਦੇ ਹਾਂ, ਭਾਵੇਂ ਗੁਰਪੁਰਬ ਹੋਵੇ, ਭਾਵੇਂ ਕੋਈ ਦਿਨ ਤਿਉਹਾਰ ਹੋਵੇ, ਅਸੀਂ ਚਾਹੁੰਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਵਿੱਚ ਹੀ ਮਨਾਏ ਜਾਣ।
ਕਿਵੇਂ ਮਹਿਸੂਸ ਕਰ ਰਹੇ ਹੋ? ਦਿੱਲੀ ਤੋਂ ਚੱਲ ਕੇ ਆਏ ਹੋ, ਕੀ ਕਹਿਣਾ?
ਦਿੱਲੀ ਤੋਂ ਸਾਡਾ ਮੇਨ ਧੁਰਾ ਹੀ ਖੁਸ਼ੀ ਦਾ ਹੈ। ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ। ਗੁਰੂ ਸਾਹਿਬ ਇੱਥੇ ਸਾਨੂੰ ਹਮੇਸ਼ਾ ਖੁਸ਼ੀਆਂ ਹੀ ਦਿੰਦੇ ਨੇ ਤੇ ਸਰਬੱਤ ਦਾ ਭਲਾ ਕਰਦੇ ਨੇ।
ਠੀਕ ਠੀਕ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਆਪ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ। ਗੁਰੂ ਸਾਹਿਬ ਦੇ ਉਪਦੇਸ਼ ਤੇ ਹੀ ਚੱਲਾਂਗੇ ਤਾਂ ਹੀ ਮਾਨਵਤਾ ਦਾ ਕਲਿਆਣ ਹੈ। ਅੱਜ ਦੇ ਸਮੇਂ 'ਚ ਬਹੁਤ ਜ਼ਰੂਰਤ ਹੈ ਸਾਂਝੀਵਾਲਤਾ ਦੀ, ਜਿਨ੍ਹਾਂ ਕਰਕੇ ਗੁਰੂ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ। ਅਸੀਂ ਚਾਹਾਂਗੇ ਸਾਰੇ ਮਿਲ ਕੇ ਹੀ ਰਵਾਂਗੇ ਤਾਂ ਹੀ ਸਾਡਾ ਬੇੜਾ ਪਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਆਤਿਸ਼ਬਾਜ਼ੀ ਦੇਖੋ ਜੀ, ਇੱਕ ਰੌਣਕ ਹੈਗੀ ਹੈ।
ਆਤਿਸ਼ਬਾਜ਼ੀ ਦਾ ਨਜ਼ਾਰਾ ਕਿਸ ਤਰੀਕੇ ਦਾ?
ਇਸ ਨੂੰ ਅਸੀਂ ਭਾਵੇਂ ਰੰਗ ਤਮਾਸ਼ਾ ਦੇਖੀਏ, ਭਾਵੇਂ ਕੁਝ ਵੀ ਦੇਖੀਏ, ਇੱਕ ਗੁਰੂ ਸਾਹਿਬ ਦੇ ਪ੍ਰਤੀ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੋਏ ਇਹ ਆਤਿਸ਼ਬਾਜ਼ੀ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਤੇ ਸਾਡੇ ਖਾਸ ਕਰਕੇ ਦਿੱਲੀ ਵਾਲਿਆਂ ਵਾਸਤੇ ਤੇ ਇਹ ਬਹੁਤ ਵੱਡੀ ਜਗ੍ਹਾ ਹੈ ਜਿੱਥੇ ਕਿ ਸਾਨੂੰ ਆਤਿਸ਼ਬਾਜ਼ੀ ਦੇਖਣ ਨੂੰ ਵੀ ਮਿਲਦੀ ਹੈ। ਤੇ ਸਿੱਖੀ ਦਾ ਧੁਰਾ ਹੋਣ ਕਰਕੇ ਅਸੀਂ ਇੱਥੇ ਸਾਰੇ ਨਤਮਸਤਕ ਹੋਣ ਆਉਂਦੇ ਹਾਂ, ਭਾਵੇਂ ਗੁਰਪੁਰਬ ਹੋਵੇ, ਭਾਵੇਂ ਕੋਈ ਦਿਨ ਤਿਉਹਾਰ ਹੋਵੇ, ਅਸੀਂ ਚਾਹੁੰਦੇ ਹਾਂ ਕਿ ਸ਼੍ਰੀ ਦਰਬਾਰ ਸਾਹਿਬ ਵਿੱਚ ਹੀ ਮਨਾਏ ਜਾਣ।
ਕਿਵੇਂ ਮਹਿਸੂਸ ਕਰ ਰਹੇ ਹੋ? ਦਿੱਲੀ ਤੋਂ ਚੱਲ ਕੇ ਆਏ ਹੋ, ਕੀ ਕਹਿਣਾ?
ਦਿੱਲੀ ਤੋਂ ਸਾਡਾ ਮੇਨ ਧੁਰਾ ਹੀ ਖੁਸ਼ੀ ਦਾ ਹੈ। ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ। ਗੁਰੂ ਸਾਹਿਬ ਇੱਥੇ ਸਾਨੂੰ ਹਮੇਸ਼ਾ ਖੁਸ਼ੀਆਂ ਹੀ ਦਿੰਦੇ ਨੇ ਤੇ ਸਰਬੱਤ ਦਾ ਭਲਾ ਕਰਦੇ ਨੇ।
ਠੀਕ ਠੀਕ। नाम है आपका?
प्रबंच।
कहाँ से आए?
मैं दिल्ली से हूँ।
आपने आतिशबाजी देखी जहाँ पर, कैसा अनुभव रहा, क्या कैसा लगा आपको?
आज आतिशबाजी थी तो मेरे को आज बहुत मज़ा आया और आज गुरपुरब था तो दिए जलाए, बहुत कुछ किया और आज इतने सारे लोग थे कि हम गुरुद्वारे के अंदर तो जा नहीं पाए तो
कौन कौन था फैमिली में आपके साथ?
मेरे साथ मेरी नानी थी, मम्मा थी और पापा थे।
जी, कैसा एक्सपीरियंस रहा आज आपका?
आज बहुत अच्छा था और मैं बहुत दूर से आया हूँ इसलिए।
ठीक है।
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਬਪ੍ਰੀਤ ਸਿੰਘ ਹੈ ਜੀ।
ਤੁਸੀਂ ਗੋਲਡਨ ਟੈਂਪਲ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਆਤਿਸ਼ਬਾਜ਼ੀ ਵੇਖੀ, ਕਿਸ ਤਰ੍ਹਾਂ ਦਾ ਨਜ਼ਾਰਾ ਦੇਖਣ ਨੂੰ ਮਿਲਿਆ?
ਅੱਜ ਅਸੀਂ ਆਏ ਹਾਂ ਦੇਖਣ ਤੇ ਬਹੁਤ ਮਜ਼ਾ ਆਇਆ, ਬਹੁਤ ਵਧੀਆ ਲੱਗਾ ਕਿ ਬਹੁਤ ਅੱਛੀ ਹੈਗੀ ਹੈ ਆਤਿਸ਼ਬਾਜ਼ੀ ਜੋ ਹੈ, ਤੇ ਅਸੀਂ ਮੱਥਾ ਵੀ ਟੇਕਣ ਆਏ ਨਾਲ ਕਿ ਗੁਰੂ ਜੀ ਦਾ ਆਸ਼ੀਰਵਾਦ ਅਸੀਂ ਲਈਏ।
ਇਸ ਤਰ੍ਹਾਂ ਦਾ ਨਜ਼ਾਰਾ ਕਿਸੇ ਦੁਨੀਆ 'ਚ ਵੇਖਿਆ ਕਦੀ? ਇਸ ਤਰ੍ਹਾਂ ਦਾ ਨਜ਼ਾਰਾ ਵੇਖਿਆ ਹੋਵੇ?
ਨਹੀਂ, ਨਹੀਂ ਜੀ, ਅਜੇ ਤੱਕ ਕਿਤੇ ਨਹੀਂ ਦੇਖਿਆ ਸਰ।
ਕਿ ਤੁਸੀਂ ਆਪਣੇ ਛੋਟੇ ਭਰਾ ਨਾਲ ਵੀ ਆਏ ਹੋ, ਕੀ ਕਹਿਣਾ ਚਾਹੋਗੇ? ਇਸ ਨੂੰ ਵੀ ਦੱਸਣਾ ਚਾਹੁੰਦੇ ਸੀ ਕਿ ਆਤਿਸ਼ਬਾਜ਼ੀ ਹੋ ਰਹੀ ਹੈ ਤੇ ਤਾਂ ਚੱਲੀਏ ਅਸੀਂ।
ਹਾਂਜੀ, ਹਾਂਜੀ, ਮੈਂ ਇਸ ਨੂੰ ਮੇਰੇ ਆਪਣੇ ਛੋਟੇ ਬ੍ਰਦਰ ਨੂੰ ਦੱਸਿਆ ਕਿ ਅੱਜ ਗੋਲਡਨ ਟੈਂਪਲ ਆਤਿਸ਼ਬਾਜ਼ੀ, ਉਹਨੇ ਕਹਿੰਦਾ ਸੀ ਕਿ ਮੈਨੂੰ ਬਹੁਤ ਵਧੀਆ ਲੱਗਦੀ, ਆ ਜਾਓ ਅਸੀਂ ਵੀ ਚੱਲਦੇ ਹਾਂ, ਤੇ ਇਸ ਕਰਕੇ ਅਸੀਂ ਆਏ ਅੱਜ।
ਬੇਟਾ, ਜਿਸ ਤਰ੍ਹਾਂ ਤੁਹਾਡੀ ਕਟਿੰਗ ਹੈ, ਤੁਸੀਂ ਚਾਹੁੰਦੇ ਹੋ ਕਿ ਸਰਦਾਰ ਬਣੋ ਤਾਂ ਜੋ ਕਿ ਇੱਕ ਅਲੱਗ ਮੈਸੇਜ ਦਿੱਤਾ ਜਾ ਸਕੇ?
ਹਾਂਜੀ, ਮੈਂ ਵੀ ਚਾਹੁੰਦਾ ਹੈਗਾ ਕਿ ਮੈਂ ਵੀ ਸਰਦਾਰ ਬਣਾਂ ਤੇ ਜੋ ਹੋਰ ਲੋਕ ਹੈਗੇ ਨੇ, ਮੇਰੇ ਜਿੱਡੇ ਬੱਚੇ, ਮੇਰੇ ਬ੍ਰਦਰ ਜਿੰਨੇ ਬੱਚੇ, ਉਹ ਵੀ ਕੇਸ ਰੱਖਣ।
ਤਾਂ ਜੋ ਕਿ ਇੱਕ ਸਿੱਖੀ ਨੂੰ ਬਚਾਇਆ ਜਾ ਸਕੇ।
ਹਾਂਜੀ, ਹਾਂਜੀ।
ਤੇ ਤੁਸੀਂ ਕੁਝ ਸੋਚ ਕੇ ਆਏ ਸੀਗੇ ਕਿ ਅਚਾਨਕ ਹੀ ਪਤਾ ਲੱਗਾ ਆਤਿਸ਼ਬਾਜ਼ੀ ਸੀਗੀ?
ਨਹੀਂ, ਸੋਚਿਆ ਸੀ ਅਸੀਂ ਕਿ ਅੱਜ ਜਾਵਾਂਗੇ ਤੇ ਇਸ ਕਰਕੇ ਅੱਜ ਮੈਂ ਆਪਣੇ ਛੋਟੇ ਬ੍ਰਦਰ ਨਾਲ ਆ ਗਿਆ।
ਠੀਕ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਪਜੀਤ ਸਿੰਘ ਜੀ।
ਜੇਪ੍ਰੀਤ, ਤੁਸੀਂ ਆਤਿਸ਼ਬਾਜ਼ੀ ਵੇਖੀ, ਕਿਸ ਤਰ੍ਹਾਂ ਦਾ ਲੱਗਾ?
ਬਹੁਤ ਮਜ਼ਾ ਆਇਆ।
ਹਾਂ।
ਇੱਕ ਚੀਜ਼ ਜ਼ਰੂਰ ਬੋਲਣਾ ਚਾਹੁੰਦਾ ਮੈਂ। ਹਾਂ। ਅਜੇ ਆਤਿਸ਼ਬਾਜ਼ੀ ਹੈਗੀ ਹੈ। ਹਾਂ। ਇਹਨੂੰ ਜਦੋਂ ਪਟਾਕੇ ਚੱਲਦੇ ਨੇ, ਹਾਂ, ਫਿਰ ਮਜ਼ਾ ਆਉਂਦਾ ਹੈ।
ਮਜ਼ਾ ਆਉਂਦਾ ਹੈ। ਤੇ ਤੁਹਾਨੂੰ ਪਤਾ ਸੀ ਆਤਿਸ਼ਬਾਜ਼ੀ ਚੱਲਣੀ ਆ?
ਹਾਂਜੀ।
ਤੇ ਤੁਸੀਂ ਇੱਥੇ ਕਦੀ ਇਸ ਤਰ੍ਹਾਂ ਦਾ ਨਜ਼ਾਰਾ ਦੇਖਿਆ ਕਦੀ, ਕਿ ਇਸ ਤਰ੍ਹਾਂ ਦਾ ਨਜ਼ਾਰਾ ਕੋਈ ਵੇਖਿਆ ਹੋਵੇ?
ਨਹੀਂ।
ਨਹੀਂ ਵੇਖਿਆ। ਕਿਹਦੇ ਨਾਲ ਆਏ ਹੋ ਤੁਸੀਂ?
ਆਪਣੇ ਵੱਡੇ ਬ੍ਰਦਰ ਨਾਲ।
ਵੱਡੇ ਬ੍ਰਦਰ ਨਾਲ ਆਏ ਹੋ, ਪਾਪਾ ਆਏ ਨਾਲ? ਤੇ ਤੁਹਾਨੂੰ ਪਾਪਾ ਨੇ ਦੱਸਿਆ ਸੀਗਾ ਕਿ ਆਤਿਸ਼ਬਾਜ਼ੀ ਇੱਥੇ?
ਹਾਂਜੀ।
ਤੇ ਫਿਰ ਅੱਗੇ ਆਓਗੇ, ਭਵਿੱਖ ਚ ਆਓਗੇ ਵੇਖਣ ਵਾਸਤੇ?
Yes.
ਬੋਲੋ ਨਾ ਕਿ ਹਾਂਜੀ, ਵੇਖਣ ਆਵਾਂਗੇ।
ਹਾਂਜੀ, ਆ ਵੇਖਣਾ।
ਤੁਸੀਂ ਸਰਦਾਰ ਬਣਨਾ ਚਾਹੁੰਦੇ ਹੋ?
ਹਾਂਜੀ।